ਪ੍ਰੈਸ ਕਾਨਫਰੰਸ ਹੈ, ਕੀ ਕੀ ਇਹਦੇ ਵਿੱਚ ਖਾਸ ਹੈ?
ਸਤਿ ਸ਼੍ਰੀ ਅਕਾਲ ਦੋਸਤੋ। ਪਹਿਲਾਂ ਤਾਂ ਤੁਹਾਨੂੰ, ਤੁਹਾਡੇ ਨਾਲ ਜੁੜੇ ਸਾਰੇ ਜਿਹੜੇ ਸਾਥੀ ਨੇ, ਲੋਕ ਨੇ, ਉਹਨਾਂ ਨੂੰ ਮੈਂ ਪਿਆਰ ਭਰੀ ਫਤਿਹ ਬੁਲਾਉਣਾ। ਔਰ ਅੱਜ ਤੁਹਾਡੇ ਰੂਬਰੂ ਹੋਣ ਦਾ ਜਿਹੜਾ ਕਾਰਨ ਹੈਗਾ, ਉਹ ਇਹ ਹੈ ਕਿ ਪ- ਅ, ਤਿੰਨ ਚਾਰ ਦਿਨਾਂ ਤੋਂ ਇੱਕ ਆਡੀਓ ਜਿਹੜੀ ਹੈ ਅ, ਮਾਨਯੋਗ ਐਮਐਲਏ ਬਲਕਾਰ ਸਿੱਧੂ ਜੀ ਦੇ ਅ, ਦੀ ਚੱਲ ਰਹੀ ਹੈਗੀ ਹੈ, ਬੜੀ ਵਾਇਰਲ ਹੋਈ ਵੀ ਹੈ ਔਰ ਮੁੱਦੇ ਬੜੇ ਗੰਭੀਰ ਆ। ਮੈਂ ਦੇਖ ਰਿਹਾ ਸੀ ਔਰ ਸੋਚ ਰਿਹਾ ਸੀ ਕਿ ਸ਼ਾਇਦ ਜਿਨ੍ਹਾਂ ਦਾ ਨਾਂ ਲੈ ਕੇ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ, ਉਹਨਾਂ ਨੇ ਅ, ਰਾਮਗੜ੍ਹੀਆ ਭਾਈਚਾਰੇ ਦੇ ਉੱਤੇ ਬੜੀ ਮੰਦਭਾਗੀ ਜਿਹੜੀ ਸ਼ਬਦਾਵਲੀ ਵਰਤੀ ਹੈਗੀ ਹੈ, ਕਿਤੇ ਗੁੱਲੀ ਘਾੜੇ, ਕਿਤੇ ਉਹਨਾਂ ਨੂੰ ਤਖਾਣ, ਕਿਤੇ ਹੋਰ ਇਹੋ ਜਿਹਾ ਕੁਝ ਵਰਤਿਆ। ਮੈਂ ਵੇਟ ਕਰ ਰਿਹਾ ਸੀ ਕਿ ਸ਼ਾਇਦ ਮਾਨਯੋਗ ਸਪੀਕਰ ਸਾਹਿਬ ਕਸਟੋਡੀਅਨ ਨੇ ਹਾਊਸ ਦੇ, ਤਾਂ ਇਸ ਤਰ੍ਹਾਂ ਦੀ ਵੀਡੀਓ ਆਡੀਓ ਵਾਇਰਲ ਹੋਣ ਤੋਂ ਬਾਅਦ ਉਹ ਆਪ ਹੀ ਕੋਈ ਐਕਸ਼ਨ ਲੈਣਗੇ। ਪਰ ਅ, ਤਿੰਨ ਚਾਰ ਬੀ- ਦਿਨ ਬੀਤਣ ਤੋਂ ਬਾਅਦ ਨਾ ਤਾਂ ਜਿਹੜੀ ਰਾਮਗੜ੍ਹੀਆ ਭਾਈਚਾਰੇ ਦੇ ਉੱਤੇ ਅ, ਜਾਤੀ ਸੂਚਕ ਸ਼ਬਦਾਵਲੀ ਸੀ, ਨਾ ਉਹਦੇ ਵਿਰੁੱਧ ਕੋਈ ਐਕਸ਼ਨ ਹੋਇਆ। ਉਸ ਤੋਂ ਬਾਅਦ ਉਹਨਾਂ ਨੇ ਉਹਦੇ ਵਿੱਚ ਸ਼ਬਦਾਵਲੀ ਪੱਗ ਦੇ ਉੱਤੇ ਵਰਤੀ ਹੈ ਕਿ ਮੈਂ ਅ, ਕਿਹਾ ਕਿ ਦਿੱਲੀ ਵਾਲਿਆਂ ਨੂੰ ਮੈਂ ਦੋ ਲੱਫੜ ਮਾਰ ਕੇ ਪੱਗ ਲਾਹ ਕੇ ਜੁੰਡੇ ਖਿਲਾਰ ਦੂੰ, ਨਾ ਉਹ ਕੋਈ ਉਹਦੇ ਤੇ ਕੋਈ ਗੱਲ ਹੋਈ ਹੈ। ਔਰ ਤੀਜੀ ਜਿਹੜੀ ਸਭ ਤੋਂ ਮੰਦਭਾਗੀ ਗੱਲ ਆ, ਜਿਹੜੀ ਅਸੀਂ ਹਮੇਸ਼ਾ ਔਰਤਾਂ ਦੀ, ਉਹਨਾਂ ਦੀ ਇੱਜ਼ਤ ਦੀ, ਉਹਨਾਂ ਦੀ ਆਬਰੂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਬਾਰੇ ਵੀ ਉਹਨਾਂ ਨੇ ਬਹੁਤ ਗੰਦੀਆਂ ਟਿੱਪਣੀਆਂ ਕੀਤੀਆਂ ਤੇ ਉਹਦੇ ਤੇ ਵੀ ਕਿਸੇ ਨੇ ਕੋਈ ਅ, ਧਿਆਨ ਨਹੀਂ ਦਿੱਤਾ, ਨਾ ਉਹਦੇ ਉੱਤੇ ਕੋਈ ਐਕਸ਼ਨ ਲਿਆ ਗਿਆ। ਮੈਂ ਜਿੱਥੇ ਪੰਜਾਬ ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ, ਕਸਟੋਡੀਅਨ ਆਫ ਹਾਊਸ ਸੰਧਵਾਂ ਸਾਹਿਬ ਤੋਂ ਮੰਗ ਕਰਦਾ, ਇਹਦੇ ਉੱਤੇ ਫੌਰੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਓਬੀਸੀ ਸਮਾਜ ਵੱਲੋਂ, ਰਾਮਗੜ੍ਹੀਆ ਭਾਈਚਾਰੇ ਵੱਲੋਂ ਇਹਦੇ ਵਿਰੁੱਧ ਜਿਹੜਾ ਹੈਗਾ ਉਹ ਜ਼ਰੂਰ ਆਪਣਾ ਜਿਹੜਾ ਅ, ਵਿਰੋਧ ਹੈਗਾ ਉਹ ਦਰਜ ਕਰਾਵਾਂਗੇ। ਔਰ ਇਹ ਗੱਲ ਇਹਨਾਂ ਨੂੰ ਭੁੱਲਣੀ ਨਹੀਂ ਚਾਹੀਦੀ ਕਿ ਸਰਦਾਰ ਲਾਲਜੀਤ ਭੁੱਲਰ ਅ, ਮਾਣਯੋਗ ਮੰਤਰੀ ਸਾਹਿਬ ਨੇ ਜਦੋਂ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਰਾਮਗੜ੍ਹੀਆ ਤੇ ਸੁਨਿਆਰ ਭਾਈਚਾਰੇ ਦੇ ਬਾਰੇ ਕੋਈ ਸ਼ਬਦ ਬੋਲੇ ਸੀ, ਉਹਦੇ ਕਰਕੇ ਤੀਜੀ ਥਾਂ ਤੇ ਉਹ ਆਏ ਸੀ। ਲੋਕਾਂ ਦਾ ਵਿਰੋਧ ਜਿਹੜਾ ਉਹ ਝੱਲਣਾ ਬਹੁਤ ਔਖਾ ਹੋ ਜਾਂਦਾ ਹੁੰਦਾ। ਸੋ ਮੈਂ ਅ, ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਮੈਡਮ, ਉਹਨਾਂ ਨੂੰ ਵੀ ਕਹੂੰਗਾ ਕਿ ਅ, ਜਿੱਥੇ ਧਾਮੀ ਸਾਹਿਬ ਨੇ ਆਪਣੀ ਪਾਰਟੀ ਦੀ ਕੋਈ ਅ, ਔਰਤ ਜਾਤ ਬਾਰੇ ਕੋਈ ਬੋਲਤਾ ਸੀ ਤਾਂ ਬੜਾ ਵੱਡਾ ਐਕਸ਼ਨ ਲਿਆ ਗਿਆ, ਉਹਨਾਂ ਦੇ ਮਾਫੀ ਮੰਗਣ ਦੇ ਬਾਵਜੂਦ ਵੀ ਉਹਨਾਂ ਨੂੰ ਨੋਟਿਸ ਕੱਢੇ ਗਏ, ਪਰ ਇੱਥੇ ਮਹਿਲਾ ਕਮਿਸ਼ਨ ਚੁੱਪ ਕਿਉਂ ਨੇ? ਉਹ ਆਪਣੀ ਜਿਹੜੀ ਮਹਿਲਾਵਾਂ ਦੀ ਰੱਖਿਆ ਕਰਨ ਵਾਸਤੇ ਉਹ ਵੀ ਅੱਗੇ ਆਉਣ ਤਾਂ ਕਿ ਸਾਰੀਆਂ ਮਹਿਲਾਵਾਂ ਨੂੰ ਸੜਕਾਂ ਤੇ ਨਾ ਆਉਣਾ ਪਵੇ। ਉਹੀ ਉਹਦੇ ਤੇ ਬਣਦੀ ਜਿਹੜੀ ਕਾਰਵਾਈ ਕਰਨ ਔਰ ਜਿਹੜਾ ਵੀ ਕੋਈ ਕਾਰਵਾਈ ਦਾ ਉਹਨਾਂ ਤੋਂ ਜਵਾਬ ਲੈਣਾ ਜਾਂ ਕੋਈ ਐਕਸ਼ਨ ਕਰਨਾ, ਉਹ ਜ਼ਰੂਰ ਕਰਨ। ਔਰ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਹ ਪਾਰਟੀ ਜਦੋਂ ਸੱਤਾ 'ਚ ਨਹੀਂ ਸੀ ਆਈ, ਇਹਨੇ ਲੋਕਾਂ ਨੂੰ ਸਵਾਲ ਕਰਨ ਦਾ ਇੱਕ ਕਿਹਾ ਸੀਗਾ ਕਿ ਸਵਾਲ ਕਰੋ ਲੋਕਾਂ ਨੂੰ, ਲੀਡਰਾਂ ਨੂੰ ਸਵਾਲ ਕਰੋ। ਤਾਂ ਆਪ ਸਵਾਲ ਕਰਾਉਂਦੇ ਕਰਾਉਂਦੇ ਅੱਜ ਜਦੋਂ ਆਪ ਸਵਾਲਾਂ ਦੇ ਘੇਰੇ 'ਚ ਆਉਣ ਲੱਗੇ ਤਾਂ ਉਹ ਸਾਰੇ ਪੱਤਰਕਾਰ ਸਾਹਿਬਾਨ ਉਹਨਾਂ ਦੇ ਉੱਤੇ ਪਰਚੇ ਦਿੱਤੇ। ਹਾਲਾਂਕਿ ਮੈਂ ਝੂਠੇ ਸੱਚੇ ਵਾਲੀ ਗੱਲ ਤਾਂ ਕੋਰਟ ਨੇ ਨਕਾਰਨੀ ਹੁੰਦੀ ਹੈ, ਪਰ ਇਸ ਚੀਜ਼ ਦਾ ਇੱਥੋਂ ਅੰਦਾਜ਼ਾ ਹੋ ਜਾਂਦਾ ਕਿ ਮਾਨਸਾ 'ਚ ਝੋਟੇ ਤੇ ਪਰਚਾ ਦਿੱਤਾ, ਉਹ ਲੋਕ ਰੋਹ ਦੇ ਵਿੱਚ ਇਹਨਾਂ ਕੋਲ ਟਿਕਿਆ ਨਹੀਂ, ਉਹ ਵੀ ਵਾਪਸ ਲੈਣਾ ਪਿਆ। ਇਸੇ ਤਰੀਕੇ ਦੇ ਨਾਲ ਇੱਕ ਹੋਰ ਪਰਚਾ ਦਿੱਤਾ ਸੀ ਇੱਕ ਸਾਥੀ ਤੇ, ਉਹਦੇ ਤੋਂ ਵੀ ਵਾਪਸ ਲੈਣਾ ਪਿਆ। ਇੱਕ ਜਿਹੜਾ ਪਰਚਾ ਮਾਲੀ ਸਾਹਿਬ ਤੇ ਦਿੱਤਾ ਸੀ, ਉਹ ਵੀ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਕਿਤੇ ਉਹ ਖੜਿਆ ਨਹੀਂ ਪਰਚਾ ਉਹਦੇ, ਉਹ ਵੀ ਭਾਣੇ ਤੇ ਦਿੱਤਾ ਸੀਗਾ ਜਿਹੜਾ ਮੈਂ ਭੁੱਲ ਗਿਆ ਸੀ ਨਾ, ਉਹ ਵੀ ਵਾਪਸ ਲਿਆ। ਮਾਲੀ ਸਾਹਿਬ ਵਾਲਾ ਪਰਚਾ ਵੀ ਅੱਜ ਕਿੱਥੇ ਸਟੈਂਡ ਕਰਦਾ। ਸੋ ਮੈਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਲ ਤਾਂ ਦੇਖੋ ਪੌਣੇ ਦੋ ਰਹਿ ਗਏ ਆ, ਔਰ ਪੌਣੇ ਦੋ ਦੇ ਵਿੱਚੋਂ ਵੀ ਅਜੇ ਲੁਧਿਆਣੇ ਵਾਲੀ ਇਲੈਕਸ਼ਨ ਵਿਧਾਨ ਸਭਾ ਦੀ ਪਈ ਆ, ਹਰ ਤਿੰਨ ਚਾਰ ਹੋਈ ਜਾਂਦੀਆਂ ਹੈਗੀਆਂ ਕਾਰਪੋਰੇਸ਼ਨਾਂ ਕੌਂਸਲਾਂ ਦੀਆਂ, ਅਜੇ ਮੋਗੇ ਵਰਗੇ ਪੰਜ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ ਅੱਗੇ ਆ ਜਾਣੀਆਂ, ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਜਾਣੀਆਂ, ਇੱਕ ਅੱਧੇ ਹੋਰ ਐਮ ਐਲ ਏ ਸਾਹਿਬ ਜਿਨ੍ਹਾਂ ਨੇ ਦਲ ਬਦਲਿਆ ਪਿਆ ਜੇ ਉਹਨਾਂ ਦੀ ਆ ਗਈ ਇੱਕ ਉੱਧਰ ਨਿਕਲ ਜਾਣੀ। ਸੋ ਸਮਾਂ ਤਾਂ ਪੁੱਠੀ ਚਾਲੇ ਤੁਰਿਆ ਜਾਂਦਾ, ਔਰ ਅਖੀਰ ਅਖੀਰਲਾ ਸਾਲ ਤਾਂ ਵੈਸੇ ਹੀ ਸਾਰਿਆਂ ਨੂੰ ਪਤਾ ਕਿ ਪ੍ਰਸ਼ਾਸਨ ਸੁਣਨੋਂ ਹੀ ਹਟ ਜਾਂਦਾ ਹੁੰਦਾ, ਉਹ ਤਾਂ ਵਰਾ ਹੀ ਜਿਹੜਾ ਆ ਇਲੈਕਸ਼ਨ ਦਾ ਹੁੰਦਾ। ਸੋ ਗਿਣਤੀ ਦੇ ਦਿਨ ਆ, ਪ੍ਰਸ਼ਾਸਨ ਨੂੰ ਵੀ ਮੈਂ ਕਹੂੰਗਾ ਕਿ ਆਪਣੇ ਰੀੜ੍ਹ ਦੀ ਹੱਡੀ ਜਿਹੜੀ ਆ ਉਹਨੂੰ ਮਜ਼ਬੂਤ ਰੱਖੋ, ਇੰਨਾ ਨਾ ਲਿਖੋ। ਤੁਹਾਡੇ ਉੱਤੇ ਐਕਸ਼ਨ ਲੈਣ ਲੱਗਿਆਂ ਵੀ ਇਹ ਕੋਈ ਢਿੱਲ ਨਹੀਂ ਵਰਤਦੇ, ਤੁਹਾਡੇ ਕਿੰਨੇ ਐਸ ਐਚ ਓ ਸਸਪੈਂਡ ਕਰਤੇ। ਔਰ ਜਿਹੜਾ ਨਲਾਇਕ ਬੱਚਾ ਹੁੰਦਾ ਨਾ, ਜਦੋਂ ਜਦੋਂ ਪੇਪਰ ਨੇੜੇ ਆ ਜਾਂਦੇ ਆ ਤਾਂ ਫਿਰ ਉਹ ਕਦੀ ਡੇਟ ਸ਼ੀਟ ਪੜ੍ਹਦਾ ਹੁੰਦਾ, ਕਦੀ ਉਹ ਕੋਈ ਕਿਤਾਬ ਕਰਦਾ ਚੱਕਦਾ, ਕਦੀ ਕੋਈ ਕਿਤਾਬ ਚੱਕਦਾ। ਅੱਜ ਵੀ ਹਾਲਾਤ ਉਹੀ ਬਣੇ ਪਏ ਆ। ਕਦੀ ਹੁਣ ਨਸ਼ਿਆਂ ਦਾ ਮੁੱਦਾ ਚੇਤੇ ਆ ਜਾਂਦਾ, ਕਦੀ ਕਰਪਸ਼ਨ ਦਾ ਚੇਤੇ ਆ ਜਾਂਦਾ, ਕਦੀ ਉਹ ਐਸ ਐਸ ਪੀਜ਼ ਡੀ ਸੀਜ਼ ਨੂੰ ਅਫਸਰਾਂ ਨੂੰ ਦਬਕੇ ਮਾਰੇ ਜਾ ਰਹੇ ਆ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਸੱਚ ਦੇ ਨਾਲ ਖੜੋ, ਔਰ ਇਸ ਤਰੀਕੇ ਨਾਲ ਉਹ ਪੱਤਰਕਾਰ ਭਾਈਚਾਰਾ ਜਿਹਨੇ ਲੋਕਾਂ ਦੀ ਆਵਾਜ਼ ਸਰਕਾਰ ਤੱਕ ਲੈ ਕੇ ਜਾਣੀ ਹੁੰਦੀ ਹੈ ਔਰ ਸਰਕਾਰ ਦੀਆਂ ਪਾਲਿਸੀਆਂ ਲੋਕਾਂ ਤੱਕ ਪਹੁੰਚਾਉਣੀਆਂ ਹੁੰਦੀਆਂ, ਜੇ ਉਹੀ ਖੌਫ ਜ਼ਿਆਦਾ ਰਿਹਾ, ਬੇਖੌਫ ਹੋ ਕੇ ਆਪਣਾ ਕੰਮ ਨਾ ਕਰ ਸਕਿਆ, ਤਾਂ ਆਮ ਲੋਕਾਂ ਦੀ ਆਵਾਜ਼ ਕਿੱਥੋਂ ਨਿਕਲੂਗੀ? ਔਰ ਹਰ ਪਾਸੇ ਆਵਾਜ਼ ਦਬਾਉਣ ਦਾ ਜਿਹੜਾ ਇਹਨਾਂ ਦਾ ਕਾਰਵਾਈ ਆ, ਹੁਨਰ ਆ, ਉਹ ਦਿਸ ਰਿਹਾ ਹੈਗਾ। ਜਿਹੜੇ ਵਿਰੋਧੀ ਧਿਰ ਦੇ ਲੀਡਰ ਸੀ, ਚਾਹੇ ਉਹ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਜਦੋਂ ਉਹ ਮਾੜਾ ਜਿਹਾ ਬੋਲਣ ਲੱਗਦੇ ਉਹਨਾਂ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਚੱਕ ਲੈਂਦੇ। ਅੱਜ ਤਾਈਂ ਕਾਰਵਾਈ ਕੋਈ ਨਹੀਂ ਕੀਤੀ ਹੈਗਾ ਸੀ ਉਹਨਾਂ ਦੀਆਂ ਬੱਸਾਂ ਦੀਆਂ ਬਾਡੀਆਂ ਦਾ, ਦਿਓ ਪਰਚਾ ਕਰੋ ਅੰਦਰ। ਹੋਰ ਵੀ ਬਹੁਤ ਸਾਰੇ ਇਹੋ ਜਿਹੇ ਮਸਲੇ ਹੈਗੇ ਨੇ।
ਚਾਹੇ ਵਿਧਾਨ ਸਭਾ ਦੇ ਅੰਦਰ ਚਾਹੇ ਬਾਹਰ, ਚੱਕੇ ਜਾਂਦੇ ਨੇ, ਕਾਰਵਾਈ ਕੋਈ ਨਹੀਂ ਹੁੰਦੀ। ਅਤੇ ਜਿਹੜੀ ਕਾਰਵਾਈ ਹੁੰਦੀ ਆ ਉਹ ਇਸ ਤਰੀਕੇ ਦੀ ਆ। ਔਰ ਮੈਂ ਸਮਝਦਾ ਕਿ ਇਹ ਜੇ ਪੱਤਰਕਾਰ ਸਾਹਿਬ ਨੇ ਆਡੀਓ ਵਾਇਰਲ ਕੀਤੀ ਸੀ ਤਾਂ ਇੰਨੀ ਇਹਨਾਂ ਕੋਲ ਪੁਲਿਸ ਫੋਰਸ ਆ, ਜਿੱਥੇ ਵੀ ਕਿਤੇ ਧਰਨਾ ਵੀ ਲੱਗਦਾ ਉੱਥੇ ਵੀ ਪ੍ਰਸ਼ਾਸਨਿਕ ਜਾਂ ਰਾਜਨੀਤਿਕ ਬੰਦੇ ਨਾ ਜਾ ਕੇ ਪੁਲਿਸ ਜਾਂਦੀ ਹੈ। ਅੱਜ ਪੁਲਿਸ ਤੰਤਰ ਐਡਾ ਭਾਰੂ ਕੀਤਾ ਪਿਆ, ਸਟੇਟ ਨੂੰ ਇੱਕ ਪੁਲਿਸ ਰਾਜ ਬਣਾਇਆ ਪਿਆ। ਚਾਹੇ ਉਹ ਆ ਮੈਂ ਦੇਖ ਰਿਹਾ, ਸੁਣ ਰਿਹਾ ਸੀਗਾ ਕਿ ਉਹ ਉਹਨੂੰ ਪਿਸਤੌਲ ਬਰਾਮਦ ਕਰਾਉਣ ਲਈ ਲਿਜਾ ਰਹੇ, ਰਾਹ ਦੇ ਵਿੱਚੋਂ ਜੀ ਉਹਨੇ ਹਮਲਾ ਕਰਤਾ। ਜਿਹੜਾ ਪੁਲਿਸ ਦੀ ਕਸਟਡੀ ਦੇ ਵਿੱਚੋਂ ਬਰਾਮਦ ਕਰਨ ਲਿਜਾ ਰਹੇ, ਉਹਦੇ ਕੋਲ ਕਿੱਥੋਂ ਪਿਸਤੌਲ ਆ ਗਿਆ? ਸੋ ਇਹ ਇਹ ਹੁਣ ਵੇਲੇ ਦੀ ਨਮਾਜ਼ ਹੁੰਦੀ ਤੇ ਕੁਵੇਲੇ ਦੀਆਂ ਟੱਕਰਾਂ, ਇਹ ਹੁਣ ਟੱਕਰਾਂ ਮਾਰ ਰਹੇ ਆ। ਸੋ ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਵਾਅਦੇ ਤੁਸੀਂ ਕਰਕੇ ਆਏ ਸੀ, ਚਾਹੇ ਉਹ ਨਹੀਂ ਪੂਰੇ ਕੀਤੇ, ਨਾ ਵੀ ਤੁਹਾਡੇ ਕੋਲ ਹੋਣ, ਪਰ ਸੂਬੇ 'ਚ ਅਮਨ ਸ਼ਾਂਤੀ, ਲੋਕ ਭਾਈਚਾਰਾ ਜਿਹੜਾ ਹੈਗਾ, ਜਾਤ ਬਰਾਦਰੀਆਂ ਦੇ ਉੱਤੇ ਹਮਲੇ ਜਿਹੜੇ ਆ ਉਹਨੂੰ ਬੰਦ ਕਰਕੇ ਏਕੇ ਦਾ ਮੁਜ਼ਾਹਰਾ ਕਰੋ। ਸੋ ਮੈਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦਾ ਕਿ ਇਹੋ ਜਿਹੇ ਝੂਠੇ ਪਰਚੇ ਦਰਜ ਨਾ ਕੀਤੇ ਜਾਣ, ਲੋਕਾਂ ਦੀ ਆਵਾਜ਼ ਨੂੰ ਸੁਣਿਆ ਜਾਵੇ, ਉਹਦੇ ਉੱਤੇ ਅਮਲ ਕੀਤਾ ਜਾਵੇ। ਜੇ ਉਹ ਆਡੀਓ ਕੋਈ ਵੀ ਗਲਤ ਹੈਗੀ ਹੈ ਤਾਂ ਇੰਨਾ ਪ੍ਰਸ਼ਾਸਨ, ਇੰਨੀ ਪੁਲਿਸ, ਇੰਨਾ ਤੰਤਰ ਹੈਗਾ, ਉਹਦੇ ਉੱਤੇ ਜਿਹੜੀ ਵੀ ਫੋਰੈਂਸਿਕ ਜਾਂਚ ਕਰਾਉਣੀ ਆ ਉਹ ਕਰਾਓ। ਕਰਾਉਣ ਤੋਂ ਬਾਅਦ ਪਰਚਾ ਦਿੰਦੇ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ। ਸੋ ਅੱਜ ਮੈਂ ਤੁਹਾਡੇ ਰਾਹੀਂ ਤੁਹਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਇਹ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਜਿੰਨੀ ਸਰਕਾਰ ਦੀ ਗੱਲਾਂ ਬਾਤਾਂ ਹੁੰਦੀਆਂ, ਪਾਲਿਸੀਜ਼ ਹੁੰਦੀਆਂ, ਜਿੰਨੀ ਸਰਕਾਰ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਵੀ ਕਿਤੇ ਨਾ ਕਿਤੇ ਕਟਹਿਰੇ 'ਚ ਖੜ੍ਹਾ ਹੋਣਾ ਪੈਣਾ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਲੋਕ ਆਵਾਜ਼ ਬਣ ਕੇ ਤੁਸੀਂ ਲੋਕਾਂ ਦੀ ਆਵਾਜ਼ ਚੱਕੋ, ਵਿਰੋਧੀ ਧਿਰ ਨੂੰ ਵੀ ਓਨਾ ਹੀ ਛਾਇਆ ਛਾਇਆ ਕਰਿਆ ਕਰੋ, ਛਾਪਿਆ ਕਰੋ, ਉਹਨਾਂ ਦੀ ਆਵਾਜ਼ ਵੀ ਚੱਕਿਆ ਕਰੋ ਤਾਂ ਕਿ ਸਰਕਾਰ ਦੇ ਜਿਹੜੇ ਕੰਨ ਖੁੱਲ੍ਹੇ ਰਹਿਣ।
ਦਰਅਸਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ ਮਸਲਾ ਵੀ ਕਾਫੀ ਉਲਝਿਆ ਪਿਆ, ਮੁੱਖ ਮੰਤਰੀ ਵੀ ਚੁੱਪ ਨੇ, ਪੱਚੀ ਲੱਖ ਦਾ ਮੁੱਦਾ ਕਾਫੀ ਗਹਿਮਾ ਗਹਿਮੀ ਚ ਹੈ ਜੀ।
ਉਹ ਤੁਸੀਂ ਪੱਚੀ ਲੱਖ ਘੱਟ ਕਹਿ ਦਿੱਤਾ, ਮੇਰੇ ਖਿਆਲ ਪੈਂਤੀ ਤੇ ਪੰਜਾਹ ਲੱਖ ਦਾ ਕੋਈ ਮਸਲਾ ਸੀਗਾ। ਮੇਰੇ ਕੋਲ ਵੀ ਉਹ, ਮੈਂ ਵੀ ਮੀਡੀਆ ਤੋਂ ਸੁਣੀ ਸੀ ਗੱਲ। ਜਿਹੜੀ ਪਿਛਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੀ, ਉਸ ਵੇਲੇ ਉਹਨਾਂ ਨੇ ਟਰੱਕ ਯੂਨੀਅਨਾਂ ਭੰਗ ਕਰਤੀਆਂ ਸੀ। ਇਸ ਸਰਕਾਰ ਨੇ ਆ ਕੇ ਟਰੱਕ ਯੂਨੀਅਨਾਂ ਦੀ ਰਿਵਾਈਵਲ ਦੇ ਉੱਤੇ ਕੋਈ ਗੱਲ ਨਹੀਂ ਕੀਤੀ। ਉਸ ਹਿਸਾਬ ਨਾਲ ਅਜੇ ਤੱਕ ਟਰੱਕ ਯੂਨੀਅਨਾਂ ਭੰਗ ਨੇ, ਪਰ ਫਿਰ ਵੀ ਇਸ ਤਰੀਕੇ ਦੇ ਜਿਹੜੇ ਸੌਦੇ ਆ ਉਹ ਜੱਗ ਜ਼ਾਹਰ ਹੋ ਰਹੇ ਨੇ। ਔਰ ਉਹ ਬੰਦਾ ਸੁਸਾਈਡ ਕਰ ਗਿਆ, ਉਹਦਾ ਭਰਾ ਵੀ, ਮੈਂ ਅੱਜ ਵੀ ਉਹਦੀ ਮੈਂ ਆਡੀਓ ਵੀਡੀਓ ਸੁਣੀ ਸੀ, ਉਹਦਾ ਭਰਾ ਵੀ ਰੋ ਰਿਹਾ ਔਰ ਕਹਿ ਰਿਹਾ ਕਿ ਉਹ ਸੱਚੀ ਗੱਲ ਆ ਜੀ, ਪੈਸੇ ਅਸੀਂ ਦਿੱਤੇ ਸੀ। ਔਰ ਮੈਂ ਮੈਂ ਚਾਹੁੰਦਾ ਕਿ ਉਹ ਵੀ ਮੁੱਦਾ ਜੇ ਗਲਤ ਆ ਤਾਂ ਫੋਰੈਂਸਿਕ ਜਾਂਚ ਕਰਾ ਕੇ ਉਹਦੇ 'ਤੇ ਵੀ ਬਣਦੀ ਕਾਰਵਾਈ। ਜੇ ਉਹ ਬੰਦਾ ਗਲਤ ਕਹਿ ਰਿਹਾ ਜਿਹਨੇ ਸੁਸਾਈਡ ਵੀ ਕਰ ਲਈ, ਜੇ ਉਹ ਵੀ ਝੂਠ ਬੋਲ ਰਿਹਾ ਤਾਂ ਫਿਰ ਉਹਦੇ ਪਰਿਵਾਰ 'ਤੇ ਪਰਚਾ ਦਿਓ। ਜੇ ਐਮ ਐਲ ਏ ਸਾਹਿਬ ਦੀ ਗਲਤੀ ਹੈ ਤਾਂ ਉਹਨਾਂ 'ਤੇ ਬਣਦੀ ਸਜ਼ਾ ਦਿਓ। ਇਹ ਜਾਣ ਲੱਗੇ ਹੁਣ ਉਹ ਇਸ ਤਰ੍ਹਾਂ ਨਾ ਕਰਨ। ਮੇਰੇ ਪਿਤਾ ਜੀ ਗੱਲ ਸੁਣਾਉਂਦੇ ਹੁੰਦੇ ਸੀ ਕਿ ਕਿਸੇ ਨੂੰ ਕੋਈ ਭੂਤ ਚੜੇਲ ਚਿੰਬੜ ਗਈ ਤੇ ਉਹ ਓਝਾ ਬੁਲਾ ਲਿਆ ਉਹਨਾਂ ਨੇ ਜਿਹੜਾ ਮੰਤਰ ਕਰਦਾ, ਤੇ ਉਹਨੂੰ ਉਹਨੇ ਕਿਹਾ ਵੀ ਮੈਨੂੰ ਕਿਵੇਂ ਪਤਾ ਲੱਗੂਗਾ ਤੂੰ ਇਹਨੂੰ ਛੱਡ ਕੇ ਚੱਲੀ ਆ? ਉਹ ਕਹਿਣ ਲੱਗੀ ਕਿ ਜਦੋਂ ਮੈਂ ਜਾਣ ਲੱਗੂਗੀ ਤੇ ਤੂੜੀ ਵਾਲਾ ਕੋਠਾ ਢਹਿ ਜਾਊਗਾ। ਕਹਿੰਦੇ ਜਦੋਂ ਉਹਦੇ ਵਿੱਚੋਂ ਭੂਤ ਚੜੇਲ ਉਹ ਨਿਕਲੀ ਤਾਂ ਬਹੁਤ ਵੱਡਾ ਕੋਠਾ ਦੈੜ ਦੇਣੀ ਡਿੱਗ ਪਿਆ। ਮੈਂ ਸਰਕਾਰ ਨੂੰ ਬੇਨਤੀ ਕਰੂੰਗਾ, ਜਾਣ ਲੱਗੇ ਹੋ ਤੁਸੀਂ, ਸਰਕਾਰ ਦੁਆਰਾ ਬਣਨ ਦੀ ਕੋਈ ਸੰਭਾਵਨਾ ਨਹੀਂ ਤੇ ਕੋਠਾ ਨਾ ਪੰਜਾਬ ਦਾ ਢਾਹ ਕੇ ਜਾਓ।
ਸਰ, ਜਿਹੜੇ ਜਾਤੀ ਸੂਚਕ ਸ਼ਬਦ ਸ਼ਬਦ ਗਏ ਸੀਗੇ, ਇਹਨਾਂ ਦੇ ਜਾਤੀ ਸੂਚਕ ਵਾਲੇ ਵੱਲੋਂ ਗਏ ਦੇ ਵੱਲੋਂ ਕੰਪਲੀਟ ਕੀਤੀ ਗਈ ਹੈ?
ਉਹਦੇ ਤੇ ਮੈਂ ਆਪ ਰਾਮਗੜ੍ਹੀਆ ਭਾਈਚਾਰੇ ਚੋਂ ਹਾਂ, ਅਸੀਂ ਕਰਾਂਗੇ ਕੰਪਲੇਂਟ। ਮੈਂ ਦੇਖਦਾ ਇਹਨਾਂ ਨੂੰ, ਜੇ ਸਰਕਾਰ ਕੋਈ ਐਕਸ਼ਨ ਲੈਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਸਮੁੱਚਾ ਰਾਮਗੜ੍ਹੀਆ ਭਾਈਚਾਰਾ ਜਿਹੜਾ ਉਹਦੇ ਵਿਰੁੱਧ ਆਵਾਜ਼ ਉਠਾਊਗਾ ਔਰ ਅਸੀਂ ਜ਼ਰੂਰ ਉਹਦੇ ਤੇ ਦਰਖਾਸਤ ਵੀ ਦੇਵਾਂਗੇ, ਡੀ ਸੀ ਸਾਹਿਬ ਨੂੰ ਮੰਗ ਪੱਤਰ ਵੀ ਦੇਵਾਂਗੇ, ਡੀ ਸੀ ਸਾਹਿਬ ਦੇ ਥਰੂ ਸੀ ਐਮ ਸਾਹਿਬ ਨੂੰ ਵੀ ਭੇਜਾਂਗੇ ਔਰ ਅਸੀਂ ਮੰਗ ਕਰਾਂਗੇ ਕਿ ਉਹ ਜਾਤੀ ਸੂਚਕ ਸ਼ਬਦ ਜਿਹਨੇ ਵੀ ਬੋਲੇ ਨੇ, ਜੇ ਉਹ ਸਹੀ ਹੈਗੇ ਆ ਤਾਂ ਜੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ, ਬੇਸ਼ੱਕ ਕੋਰਟ ਤੱਕ ਜਾਣਾ ਪਵੇ ਉੱਥੇ ਜਾਵਾਂਗੇ।